ਕਹਿੰਦੇ ਨੇ ਜਿਨ੍ਹਾਂ ਨੂੰ ਦੁਨੀਆ ਜਿੱਤਣ ਦਾ ਸ਼ੌਕ ਹੁੰਦਾ ਹੈ, ਉਹਨਾਂ ਲਈ ਉਮਰਾਂ ਕੋਈ ਵੀ ਅਹਿਮੀਅਤ ਨਹੀਂ ਰੱਖਦੀਆਂ, ਸਗੋਂ ਜਜ਼ਬੇ ਹੀ ਸਹਾਰਾ ਬਣਦੇ ਨੇ। ਤੇ ਅਜਿਹਾ ਹੀ ਕਰ ਵਿਖਾਇਆ ਹੈ ਲੁਧਿਆਣਾ ਦੀ ਨੰਨ੍ਹੀ ਪਰੀ ਪਰਸਿਮ ਕੌਰ ਨੇ, ਜੋ ਪੰਜਾਬ ਦੀ ਪਹਿਲੀ ਅਜਿਹੀ ਧੀ ਬਣੀ ਹੈ ਜਿਸ ਨੇ ਨੈਸ਼ਨਲ ਸਵਿਮਿੰਗ ਚੈਂਪੀਅਨਸ਼ਿਪ ਲਈ ਕੁਆਲੀਫਾਈ ਕੀਤਾ ਹੈ। ਤੇ ਇਸ ਨੰਨ੍ਹੀ ਪਰੀ ਦੀ ਚੋਣ ਦੋ ਚੈਂਪੀਅਨਸ਼ਿਪ ਤੇ ਦੋ ਇੰਡੀਵਿਜੂਅਲ 'ਚ ਹੋਈ ਹੈ। ਦਰਅਸਲ ਛੇ ਤੋਂ ਗਿਆਰਾਂ ਅਗਸਤ ਨੂੰ ਉੜੀਸਾ 'ਚ ਹੋਣ ਵਾਲੇ ਮਹਾ ਮੁਕਾਬਲੇ ਲਈ ਪਰਸਿਮ ਕੌਰ ਸੋਨ ਤਗਮਾ ਜਿੱਤਣ ਦਾ ਦ੍ਰਿੜ ਇਰਾਦਾ ਬਣਾਈ ਬੈਠੀ ਹੈ। ਤੇ ਹਾਲ ਹੀ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ 'ਚ ਹੋਏ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਵੀ ਉਸਨੇ ਮੱਲਾਂ ਮਾਰੀਆਂ ਨੇ, ਜਿੱਥੇ ਉਸਨੇ ਪੰਜਾਹ ਮੀਟਰ ਬਟਰਫਲਾਈ, ਪੰਜਾਹ ਮੀਟਰ ਫ੍ਰੀਸਟਾਈਲ ਅਤੇ ਚਾਰ ਗੁਣਾ ਪੰਜਾਹ ਮੈਰੋਲ ਦੇ ਵਿੱਚ ਸੋਨ ਤਗਮੇ ਜਿੱਤ ਕੇ ਆਪਣੇ ਮਾਪਿਆਂ ਦਾ ਨਹੀਂ ਸਗੋਂ ਪੰਜਾਬ ਦਾ ਵੀ ਨਾਂ ਰੋਸ਼ਨ ਕੀਤਾ।
हाँ जी बेटा, क्या नाम है आपका?
परसिम कौर कैंथ।
तो आप कितनी एज है?
नाइन।
अच्छा, आपने क- अभी स्विमिंग में क्या अचीव किया है?
मतलब बहुत सारे, मतलब मैंने अपना बेस्ट परफॉर्म किया है और गोल्ड जीता है।
अच्छा, ये स्टेट लेवल पे?
हाँ जी।
अच्छा, अभी आप कहाँ जा रहे हैं?
अभी मैं नेशनल जा रही हूँ उड़ीसा में।
ओके, तो वो क, ए, मतलब को- कब हो रहा है, कौन सी डेट को हो रहा है?
सिक्स अगस्त से लेकर इलेवन अगस्त तक।
ओके, आप कौन से स्कूल में हैं?
Sacred Heart Senior Secondary.
अच्छा, तो आप कैसा फील कर रही हैं स्टेट नेशनल में जाने के लिए?
नेशनल में मैं जाने के लिए एक्साइटेड भी हूँ, हैप्पी भी हूँ। कुछ लोग नर्वस भी होते हैं, मैं भी नर्वस हूँ।
ये ये बेटा मुकाम हासिल करने के लिए आपने कितनी एफर्ट्स की?
बहुत एफर्ट्स होते हैं, मतलब सबके अलग अलग एफर्ट्स होते हैं, मेरे भी अलग एफर्ट्स हैं और मैं चाहती हूँ कि जब मैं नेशनल जाऊँ, मैं अपना बेस्ट परफॉर्म करूँ।
आपको इस गेम के लिए किसने मोटिवेट किया?
मेरे ग्रैंड पेरेंट ने, मेरे दादू ने, मेरे कोचेज़ ने, मेरे पेरेंट्स ने तभी अ, मेरे को मोटिवेट किया, तभी मैं इतना आगे नेशनल तक जा रही हूँ।
ठीक है, और जो बच्चे हैं जो- जो स्पोर्ट्स में इंटरेस्ट रखते हैं लेकिन आगे नहीं आ पाते, उनको क्या मैसेज देना चाहोगे?
उनको मैं मैसेज देना चाहती हूँ कि वो और हार्ड वर्क कर कर नेशनल तक पहुँचे, नेशनल से आगे ओलंपिक पहुँचे। मैं भी चाहती हूँ कि मैं ओलंपिक्स तक जाऊँ।
ਓਕੇ।
ਚੌਥੀ ਜਮਾਤ ਦੇ ਵਿੱਚ ਪੜ੍ਹਨ ਵਾਲੀ ਪਰਸਿਮ ਨੂੰ ਤੈਰਾਕੀ ਦਾ ਸੁਪਨਾ ਉਸਦੇ ਦਾਦੇ ਨੇ ਵਿਖਾਇਆ ਸੀ, ਕਿਉਂਕਿ ਗੁੜ੍ਹਤੀ ਦੇ ਵਿੱਚ ਮਿਲੀ ਇਸ ਖੇਡ ਦੇ ਨਾਲ ਦਾਦੇ ਨੇ ਕਹਿਣਾ ਹੈ ਕਿ ਉਸਨੇ ਹੌਲੀ-ਹੌਲੀ ਉਸ ਨੂੰ ਅਜਿਹਾ ਮਜ਼ਬੂਤ ਕਰ ਦਿੱਤਾ ਕਿ ਪਹਿਲਾਂ ਤਾਂ ਉਸ ਨੂੰ ਸਵੀਮਿੰਗ ਤੋਂ ਡਰ ਲੱਗਦਾ ਸੀ ਤੇ ਜਦੋਂ ਉਸ ਨੂੰ ਕਦੇ ਸਵੀਮਿੰਗ ਲਈ ਲੈ ਕੇ ਜਾਂਦੇ ਸੀ ਤਾਂ ਉਹ ਡਰਦੀ ਤੇ ਸਹਿਮਦੀ ਜ਼ਰੂਰ ਸੀ, ਪਰ ਹੌਲੀ-ਹੌਲੀ ਉਸਨੇ ਬੱਚਿਆਂ ਨੂੰ ਵੇਖ ਕੇ ਤੇ ਕੋਚਾਂ ਦੇ ਨਾਲ ਤਾਲਮੇਲ ਕਰਕੇ ਅਜਿਹਾ ਦ੍ਰਿੜ ਇਰਾਦਾ ਬਣਾਇਆ ਜਿਸ ਦੇ ਨਾਲ ਉਹ ਸਟੇਟ ਪੱਧਰ ਦੇ ਉੱਤੇ ਤਾਂ ਮੱਲਾਂ ਮਾਰ ਚੁੱਕੀ ਆ। ਪਰਸਿਮ ਦੇ ਦਾਦੇ ਦਾ ਕਹਿਣਾ ਹੈ ਕਿ ਅਜੇ ਤਾਂ ਉਹਨਾਂ ਦੀ ਪੋਤੀ ਨੂੰ ਮਹਿਜ਼ ਡੇਢ ਸਾਲ ਹੀ ਹੋਇਆ ਤੇ ਉਸਨੇ ਸਟੇਟ ਪੱਧਰ ਤੇ ਤਾਂ ਸੋਨ ਤਗਮਾ ਜਿੱਤ ਹੀ ਲਿਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੌਮੀ ਚੈਂਪੀਅਨਸ਼ਿਪ ਦੇ ਵਿੱਚ ਵੀ ਉਹ ਹਿੱਸਾ ਲੈਣ ਜਾ ਰਹੀ ਹੈ, ਜਿੱਥੇ ਵੀ ਉਹ ਮੈਡਲ ਜਿੱਤ ਕੇ ਪੰਜਾਬ ਦਾ ਮਾਣ ਉੱਚਾ ਕਰੇਗੀ।
ਸਰ, ਤੁਹਾਡੀ ਗ੍ਰੈਂਡ ਡਾਟਰ ਜਿਹੜੀ ਹੈਗੀ ਆ, ਉਹਨੇ ਇੱਕ ਖਾਸ ਮਤਲਬ ਮੁਕਾਮ ਹਾਸਿਲ ਕੀਤਾ ਜਿਹਦੇ ਨਾਲ ਤੁਹਾਡਾ ਪਰਿਵਾਰ ਦਾ, ਸ਼ਹਿਰ ਦਾ ਨਾਮ ਰੋਸ਼ਨ ਹੋਇਆ। ਕੀ ਕਹਿ- ਕਹਿਣਾ ਚਾਹੋਗੇ ਇਸ ਬਾਰੇ?
ਐਕਚੁਅਲੀ ਮੇਰਾ ਸੁਪਨਾ ਸੀਗਾ ਕਿ ਮੇਰੇ ਬੱਚੇ ਸਪੋਰਟਸ ਦੇ ਵਿੱਚ ਅੱਗੇ ਜਾਣ, ਤੇ ਇਹ ਮੇਰੀ ਬੇਟੀ ਜਿਹੜੀ ਹੈ, ਗ੍ਰੈਂਡ ਡਾਟਰ ਮੇਰੀ ਹੈ ਪਰਸਿਮ ਕੌਰ ਕੈਂਥ, ਤੇ ਇਹਨੇ ਉਹ ਸਾਰਾ ਕੁਝ ਅਚੀਵ ਕੀਤਾ ਔਰ ਅੱਗੇ ਵੀ ਇਹਦੀਆਂ ਸੰਭਾਵਨਾਵਾਂ ਬਹੁਤ ਨੇ, ਕਿਉਂਕਿ ਜਿਸ ਹਿਸਾਬ ਨਾਲ ਇਹ ਸਵਿਮਿੰਗ ਕਰਦੀ ਹੈ ਤਾਂ ਮੈਨੂੰ ਉਮੀਦ ਹੈ ਕਿ ਇਹ ਜ਼ਿਆਦਾ ਸਮਾਂ ਨਹੀਂ ਲੱਗੇਗਾ ਕਿ ਵੀ ਇਹ ਅੱਛੀ ਸਵਿਮਿੰਗ ਕਰਕੇ ਔਰ ਆਪਣਾ ਬੈਸਟ ਕਰੇਗੀ, ਨੈਸ਼ਨਲ ਦੇ ਵਿੱਚ ਵੀ ਉਸ ਤੋਂ ਵੀ ਅੱਗੇ ਜਾਣ ਦੀ ਇਹਦੀ ਪੂਰੀ ਸੰਭਾਵਨਾ ਹੈਗੀ ਹੈ। ਪਰ ਮੈਨੂੰ ਇਹ ਆ ਵੀ ਮੈਨੂੰ ਕੋਚਿਸ ਦਾ ਪੂਰਾ ਮੈਨੂੰ ਵੈਸੇ ਤਾਂ ਅਜੇ ਤੱਕ ਸਾਥ ਮਿਲ ਰਿਹਾ, ਹੋਰ ਵੀ ਮੈਨੂੰ ਇਹਦੀ ਗਾਈਡੈਂਸ ਅਗਰ ਮਿਲਦੀ ਹੈ ਤੇ ਉਹਦੇ ਨਾਲ ਇਹ ਇਹ ਇਹਦੀਆਂ ਸੰਭਾਵਨਾਵਾਂ ਬਹੁਤ ਨੇ।
ਤੇ ਪੋਤੀ ਨੇ ਤੁਹਾਡਾ ਸੁਪਨਾ ਪੂਰਾ ਕੀਤਾ, ਕਿੱਦਾਂ ਦਾ ਮਹਿਸੂਸ ਕਰ ਖੁਸ਼ੀ ਹੋ ਰਹੀ ਹੈ?
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਿਆਦਾ।
ਠੀਕ ਹੈ, thank you
ਪਰਸਿਮ ਹਰ ਰੋਜ਼ ਤਿੰਨ ਘੰਟੇ ਸਿਖਲਾਈ ਕਰਦੀ ਹੈ। ਉਹ ਲੁਧਿਆਣਾ ਦੇ ਸੈਕਰੇਡ ਹਾਰਟ ਕਨਵੈਂਟ ਸਕੂਲ ਦੀ ਚੌਥੀ ਜਮਾਤ ਦੀ ਵਿਦਿਆਰਥਣ ਹੈ ਤੇ ਰੋਜ਼ਾਨਾ ਸਕੂਲ ਖਤਮ ਹੋਣ ਤੋਂ ਬਾਅਦ ਉਹ ਤੈਰਾਕੀ ਦੇ ਲਈ ਜਾਂਦੀ ਹੈ ਤੇ ਫਿਰ ਕਈ ਘੰਟੇ ਉੱਥੇ ਆਪਣਾ ਪਸੀਨਾ ਵਹਾਉਂਦੀ ਹੈ। ਤੇ ਪਰਸਿਮ ਦੇ ਕੋਚ ਦਾ ਵੀ ਕਹਿਣਾ ਹੈ ਕਿ ਹਾਲ 'ਚ ਬਾਕੀ ਬੱਚਿਆਂ ਦੇ ਵਾਂਗ ਉਹ ਨਹੀਂ ਖੇਡਦੀ, ਉਸ ਦੀ ਅਸਲ ਖੇਡ ਹੁਣ ਤੈਰਾਕੀ ਬਣੀ ਹੋਈ ਹੈ ਤੇ ਉਹ ਚਾਹੁੰਦੀ ਹੈ ਕਿ ਉਹ ਓਲੰਪਿਕ ਤੱਕ ਜਾਵੇ ਅਤੇ ਏਸ਼ੀਆ ਵਿੱਚ ਵੀ ਭਾਰਤ ਨੂੰ ਮੈਡਲ ਦਿਵਾਵੇ।
sir, ਕੀ ਕਿੱਦਾਂ ਮਹਿਸੂਸ ਕਰ ਰਹੇ ਹੋ, ਪਰਿਵਾਰ ਦੀ ਬੇਟੀ ਨੇ ਇੰਨਾ ਨਾਮ ਰੋਸ਼ਨ ਕੀਤਾ?
ਦੇਖੋ, ਸਾਡੇ ਸਾਡੇ ਲਈ ਔਰ ਸਾਡੇ ਪਰਿਵਾਰ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਔਰ ਲੁਧਿਆਣਾ ਵਾਸੀਆਂ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ। ਜਦੋਂ ਇੱਕ ਨੌ ਸਾਲ ਦਾ ਬੱਚਾ ਸਟੇਟ ਦੇ ਵਿੱਚੋਂ ਪੰਜ ਗੋਲਡ ਔਰ ਇੱਕ ਸਿਲਵਰ ਜਦੋਂ ਲੈ ਕੇ ਆਉਂਦਾ ਤਾਂ ਸਾਰਿਆਂ ਵਾਸਤੇ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਸਾਡੇ ਪੰਜਾਬ ਦੀ ਤਾਂ ਰਵਾਇਤ ਰਹੀ ਹੈ ਵੀ ਅਸੀਂ ਸਪੋਰਟਸਮੈਨ ਸਪਿਰਿਟ ਔਰ ਸਪੋਰਟਸਮੈਨ ਸਾਡੇ ਪੰਜਾਬ ਵਿੱਚੋਂ ਬਹੁਤ ਸਾਰੇ ਨਿਕਲੇ ਆ ਔਰ ਜਿਹੜੇ ਇਸ ਮੁਕਾਮ 'ਤੇ ਅਸੀਂ ਸਪੋਰਟਸ ਦੇ ਵਿੱਚ ਨਹੀਂ ਪਹੁੰਚ ਸਕੇ, ਪਰ ਅੱਜ ਸਾਡੇ ਬੱਚੇ ਜਿਹੜੇ ਆ ਉਹ ਅੱਗੇ ਸਪੋਰਟਸ ਨੂੰ ਅੱਗੇ ਲੈ ਕੇ ਜਾ ਰਹੇ ਆ। ਔਰ ਨੈਸ਼ਨਲ ਦੇ ਵਿੱਚ ਸਾਡੀ ਹੁਣ ਬੇਟੀ ਜਿਹੜੀ ਪਰਸੇਮ ਉਹ ਸਿਲੈਕਟ ਹੋਈ ਆ ਔਰ ਜਿਹਦੇ ਵਿੱਚ ਸਾਨੂੰ ਬੜੀ ਆਸ ਹੈ ਵੀ ਨੈਸ਼ਨਲ ਦੇ ਵਿੱਚ ਵੀ ਉਹ ਗੋਲਡ ਸਾਡੇ ਲੈ ਕੇ ਆਊਗੀ, ਸਾਡੇ ਦੇਸ਼ ਦਾ ਨਾਂ ਔਰ ਸਾਡੇ ਪੰਜਾਬ ਦਾ ਨਾਂ ਹਮੇਸ਼ਾ ਰੌਸ਼ਨ ਕਰੂਗੀ ਔਰ ਕਰਦੀ ਆਈ ਹੈ, ਅੱਗੇ ਵੀ ਕਰੂਗੀ।
ਖੈਰ, ਇਹ ਸਭ ਨੂੰ ਲੈ ਕੇ ਪਰਸਿਮ ਦਾ ਕਹਿਣਾ ਹੈ ਕਿ ਉਹ ਸਟੇਟ ਲੈਵਲ ਤੱਕ ਤਾਂ ਸੋਨ ਤਗਮਾ ਜਿੱਤ ਚੁੱਕੀ ਹੈ ਤੇ ਹੁਣ ਉਸ ਦਾ ਸੁਪਨਾ ਛੇ ਅਗਸਤ ਤੋਂ ਗਿਆਰਾਂ ਅਗਸਤ ਤੱਕ ਹੋਣ ਵਾਲੇ ਮਹਾ ਮੁਕਾਬਲੇ ਲਈ ਹੈ ਤੇ ਉੱਥੇ ਵੀ ਉਹ ਜਿੱਤ ਕੇ ਪੰਜਾਬ ਦਾ ਨਹੀਂ ਸਗੋਂ ਪੂਰੀ ਦੁਨੀਆ ਦੇ ਵਿੱਚ ਨੰਨੀ ਪਰੀਆਂ ਦਾ ਵੀ ਨਾਂ ਰੌਸ਼ਨ ਕਰੇਗੀ।
ਤੁਹਾਡੀ ਅਹ, ਬੇਟੀ ਨੇ ਐਡਾ ਮੁਕਾਮ ਹਾਸਲ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਹੀ ਮਾਣ ਮਹਿਸੂਸ ਕਰਦੀ ਹਾਂ ਕਿ ਮੇਰੀ ਬੱਚੀ ਮੇਰਾ ਔਰ ਮੇਰੀ ਫੈਮਿਲੀ ਦਾ ਔਰ ਨਾਲ ਨਾਲ ਸਾਡੇ ਦੇਸ਼ ਦਾ ਮਾਣ ਵਧਾ ਰਹੀ ਹੈ। ਮੈਂ ਉਮੀਦ ਕਰਦੀ ਹਾਂ ਕਿ ਹੋਰ ਵੀ ਇਹ ਪ੍ਰਾਪਤੀਆਂ ਕਰੇ ਅਤੇ ਸਾਰਿਆਂ ਦਾ ਨਾਮ ਰੋਸ਼ਨ ਕਰੇ।
ਕੀ ਮ- ਉਹ, ਅਹ, ਸਰਕਾਰ ਕੋਲੋਂ ਕੀ ਅਪੀਲ ਚਾਹੁੰਦੇ ਹੋ?
ਸਰਕਾਰ ਕੋਲੋਂ ਮੈਂ ਆਪਣੀ ਬੱਚੀ ਦੇ ਲਈ ਨਹੀਂ, ਬਾਕੀ ਸਾਰੇ ਬੱਚਿਆਂ ਲਈ ਇਹੀ ਅਪੀਲ ਕਰਦੀ ਹਾਂ ਕਿ ਸਰਕਾਰ ਬੱਚਿਆਂ ਨੂੰ ਪ੍ਰੋਪਰ ਇੱਕ ਟ੍ਰੇਨਿੰਗ ਜਿਹੜਾ ਇਹਨਾਂ ਇਹਨਾਂ ਦੇ ਲਈ ਇੱਕ ਪ੍ਰੋਪਰ ਸਵਿਮਿੰਗ ਪੂਲ ਹੋਵੇ, ਜਿਹੜਾ ਆਲ ਵੈਦਰ ਹੋਵੇ, ਜਿੱਥੇ ਸਾਡੇ ਸਾਰੇ ਬੱਚੇ ਜਿਹੜੇ ਸਵਿਮਿੰਗ ਦੇ ਵਿੱਚ ਹੈਗੇ ਨੇ, ਰਿਲੇਟਡ ਨੇ, ਉਹ ਪ੍ਰੈਕਟਿਸ ਕਰਨ, ਪ੍ਰੋਪਰ ਜਿਮਨੇਜ਼ੀਅਮ ਹੋਵੇ, ਪ੍ਰੋਪਰ ਕੋਚ ਹੋਵੇ, ਤਾਂ ਕਿ ਬੱਚਿਆਂ ਨੂੰ ਅੱਛੀ ਤਰ੍ਹਾਂ ਗਾਈਡੈਂਸ ਮਿਲੇ ਔਰ ਬੱਚੇ ਜਿੰਨੇ ਵੀ ਸਵਿਮਿੰਗ ਦੇ ਨਾਲ ਰਿਲੇਟਡ ਨੇ, ਐਕਸੈਲ ਕਰਨ ਅਤੇ ਆਪਣੇ ਮਾਤਾ ਪਿਤਾ ਦਾ ਅਤੇ ਆਪਣੇ ਜਿਹੜਾ ਨੇਸ਼ਨ ਦਾ ਨਾਮ ਹੋਰ ਵਧਾਉਣ।